ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖ ਸੇਵਾਦਾਰ ਹੋਂ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਇੱਕ ਮੰਗ ਪੱਤਰ ਦਿੱਤਾ ਹੈ ਜ ਜਿਹਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣਾ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼ਿਉਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਮੰਗ ਕਰਦੇ ਆ ਐਡਜੈਕਟਿਵ ਬੋਡੀ ਕੋਲੋਂ ਮੰਗ ਕਰਦੇ ਆ ਜਰਨਲ ਹਾਊਸ ਕੋਲੋਂ ਮੰਗ ਕਰਦੇ ਆ ਪ੍ਰਧਾਨ ਸਾਹਿਬ ਜਰਨਲ ਹਾਊਸ ਵਿੱਚ ਮਰਜ਼ਾ ਲਿਆ ਕੇ ਐਡਜੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸ਼ਰਮ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਨ ਇੱਜ਼ਤ ਨਾਲ ਇੱਥੇ ਨਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਾਤਮਕਸਤ ਕੋਣ ਹੁੰਦੇ ਨੇ ਤੇ ਉਹਨਾਂ ਕੋਲ 700 ਰੁਪਏ ਦੀ ਮੰਗ ਕੀਤੀ ਜਾਂਦੀ ਹੈ ਪ੍ਰਵਾਇਆ ਜਾਂਦਾ ਹੈ ਇਸ ਤਰ੍ਹਾਂ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹ ਹੋ ਜਾਈ ਕਿ ਮੋਖ ਜਿਹੜੀ ਹੈ ਨਾ ਲਈ ਜਾਏ ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ ਉਹਨਾਂ ਦਾ ਮਾਨੀਦਰ ਦਾ ਧਿਆਨ ਰੱਖਿਆ ਜਾਵੇ ਇਹ ਵੀ ਅੱਜੈਕਟਿਵ ਮੇਰੇ ਕੋਲ ਕੋਈ ਪਰਨਾਨ ਸਾਹਿਬ ਜੀ ਨੂੰ ਮੈਂ ਇੰਨੀ ਹੀ ਬੇਨਤੀ ਅੱਜ ਕਰਨਾ ਆਇਆ ਹਾਂ 3 ਵਜੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਾਂਗੇ ਇੱਕ ਮੈਮੋਰੈਂਡਮ ਪੱਤਰ ਉਹਨਾਂ ਨੂੰ ਵੀ ਦੇਵਾਂਗੇ ਕਿ ਉਹ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ ਇਹਨੂੰ ਜੀਤੀ ਤੋਂ ਜੀਤੀ ਪੂਰਾ ਕੀਤਾ ਜਾਵੇ 2 ਏਕੜ ਜ਼ਮੀਨ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸਤਰਾ ਵਾਸਤੇ ਜ਼ਰੂਰ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖ ਸੇਵਾਦਾਰ ਹੋਣ ਕਰਕੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਇੱਕ ਮੰਗ ਪੱਤਰ ਦਿੱਤਾ ਹੈ ਜ ਜਿਹਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣੇ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਮੰਗ ਕਰ ਰਹੇ ਹਾਂ ਜੈਕਟਿਵ ਬੌਗੀ ਜੀ ਕੋਲੋਂ ਮੰਗ ਕਰ ਰਹੇ ਹਾਂ ਜਰਨਲ ਹਾਊਸ ਕੋਲੋਂ ਮੰਗ ਕਰ ਰਹੇ ਹਾਂ ਪ੍ਰਧਾਨ ਸਾਹਿਬ ਜਰਨਲ ਹਾਊਸ ਵਿੱਚ ਮਰਜ਼ਾ ਲਿਆ ਕੇ ਐਡਜੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸਰਾਮ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਨ ਇਜਤ ਨਾਲ ਇੱਥੇ ਨਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਰਮਸਤ ਕੋਣੂ ਦੇ ਨੇ ਤੇ ਉਹਨਾਂ ਕੋਲ 700 ਰੁਪਏ ਦੀ ਮੰਗ ਕੀਤੀ ਜਾਂਦੀ ਹੈ ਪਰਵਾਇਆ ਜਾਂਦਾ ਹੈ ਇਸ ਦਾ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹੋ ਜਿਹੀ ਕਿ ਮੋਖ ਜਿਹੜੀ ਨਾ ਲਈ ਜਾਏ ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ ਉਹਨਾਂ ਦਾ ਮਾਨ ਇਹਦੇ ਦਾ ਧਿਆਨ ਰੱਖਿਆ ਜਾਵੇ ਇਹ ਵੀ ਐਡਜੈਕਟਿਵ ਮੇਰੇ ਪਾਸ ਕੇ ਇੱਕ ਪ੍ਰਧਾਨ ਸਾਹਿਬ ਦੇ ਹਾਂ ਮੈਂ ਇੰਨੀ ਹੀ ਬੇਨਤੀ ਅੱਜ ਕਰਨਾ ਹੈ ਸਾਂ 3 ਵਜੇ ਅਕਾਲ ਤੱਕ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਾਂਗੇ ਇੱਕ ਮੈਮੋਰੈਂਡ ਪੱਤਰ ਉਹਨਾਂ ਨੂੰ ਵੀ ਦੇਵਾਂਗੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ ਇਹਨੂੰ ਜੀਤੀ ਤੋਂ ਜੀਤੀ ਪੂਰਾ ਕੀਤਾ ਜਾਵੇ 2 ਇੱਕਰ ਜ਼ਮੀਨ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸਤਰਾ ਵਾਸਤੇ ਜ਼ਰੂਰ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖ ਸੇਵਾਦਾਰ ਹੋਣ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਇੱਕ ਮੰਗ ਪੱਤਰ ਦਿੱਤਾ ਹੈ ਜਿਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣੇ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਹੁੰਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼ਿਵਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੰਗ ਕਰ ਰਹੇ ਹਾਂ ਐਡਜਕਟਿਵ ਬੋਡੀ ਕੋਲ ਮੰਗ ਕਰ ਰਹੇ ਹਾਂ ਜਰਨਲ ਹਾਊਸ ਕੋਲ ਮੰਗ ਕਰ ਰਹੇ ਹਾਂ ਪ੍ਰਧਾਨ ਸਾਹਿਬ ਜਰਨਲ ਹਾਊਸ ਵਿੱਚ ਮਰਜ਼ਾ ਲਿਆ ਕੇ ਐਡਜਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ ਕਾਕੀ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸੇਵਾ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਨ ਇਜਤ ਨਾਲ ਇੱਥੇ ਨਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਤਮਸਤ ਕੋਣੂਂਦੇ ਨੇ ਤੇ ਉਹਨਾਂ ਕੋਲ 700 ਰੁਪਏ ਦੀ ਮੰਗ ਕੀਤੀ ਜਾਂਦੀ ਹੈ ਪ੍ਰੋਵਾਇਆ ਜਾਂਦਾ ਹੈ ਇਸ ਤਰ੍ਹਾਂ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਸ਼ਰ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹੋ ਜਿਹੀ ਕਿ ਮੋਖ ਜਿਹੜੀ ਹੈ ਨਾ ਲਈ ਜਾਏ ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ ਉਹਨਾਂ ਦਾ ਮਾਨ ਇੱਜ਼ਤ ਦਾ ਧਿਆਨ ਰੱਖਿਆ ਜਾਏ ਇਹ ਵੀ ਅਬਜੈਕਟਿਵ ਮੇਰਾ ਪਾਸ ਕੇ ਕਿ ਪ੍ਰਧਾਨ ਸਾਹਿਬ ਦੇ ਹੋਂ ਮੈਂ ਇੰਨੀ ਹੀ ਬੇਨਤੀ ਅੱਜ ਕਰਨਾ ਹੈ ਸਾਂ 3 ਵਜੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਾਂਗੇ ਇੱਕ ਮੈਮੋਰੈਂਡਮ ਪੱਤਰ ਉਹਨਾਂ ਨੂੰ ਹੀ ਦੇਾਂਗੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ ਇਨੋ ਚੇਤੀ ਤੋਂ 체ਤੀ ਪੂਰਾ ਕੀਤਾ ਹੈ 2 ਏਕੜ ਜ਼ਮੀਨ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸਤਰਾ ਵਾਸਤੇ ਜ਼ਰੂਰ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖ ਸੇਵਾਦਾਰ ਹੋਂ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ। ਇੱਕ ਮੰਗ ਪੱਤਰ ਦਿੱਤਾ ਹੈ ਜਿਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣਾ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਹੁੰਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼ਿਵਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੰਗ ਕਰ ਰਹੇ ਹਾਂ ਐਡਜੈਕਟਿਵ ਬੋਡੀ ਕੋਲ ਮੰਗ ਕਰ ਰਹੇ ਹਾਂ ਜਰਨਲ ਹਾਊਸ ਕੋਲ ਮੰਗ ਕਰ ਰਹੇ ਹਾਂ ਪ੍ਰਧਾਨ ਸਾਹਿਬ ਜਰਨਲ ਹਾਊਸ ਵਿੱਚ ਮਰਜ਼ਾ ਲਿਆ ਕੇ ਐਡਜੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸ਼ਰਮ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮੈਨੇਜਰ ਨਾਲ ਇੱਥੇ ਨਰਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਰਤਮਸਤ ਕੋਣੁੰਦੇ ਨੇ ਤੇ ਉਹਨਾਂ ਕੋਲ 700 ਰੁਪਏ ਦੀ ਮੰਗ ਕੀਤੀ ਜਾਂਦੀ ਹੈ ਪ੍ਰੋਵਾਇਆ ਜਾਂਦਾ ਹੈ ਇਸ ਤਾਂ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹ ਹੋ ਜਾਈ ਕਿ ਮੋਖ ਜਿਹੜੀ ਹੈ ਨਾ ਲਈ ਜਾਏ ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ ਉਹਨਾਂ ਦਾ ਮਾਨ ਇਹ ਦੇ ਦਾ ਧਿਆਨ ਰੱਖਿਆ ਜਾਏ ਇਹ ਵੀ ਐਡਜੈਕਟਿਵ ਮੇਰੇ ਪਾਸ ਕੇ ਇੱਕ ਹੀ ਪ੍ਰਧਾਨ ਸਾਹਿਬ ਜੀ ਨੂੰ ਮੈਂ ਇੰਨੀ ਹੀ ਬੇਨਤੀ ਅੱਜ ਕਰਨ ਆਇਆ ਸਾਂ 3 ਵਜੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਾਂਗੇ ਇੱਕ ਮੈਮੋਰੈਂਡ ਪੱਤਰ ਉਹਨਾਂ ਨੂੰ ਵੀ ਦੇਾਂਗੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ ਇਹਨੂੰ ਜੀਤੀ ਤੋਂ ਜੀਤੀ ਪੂਰਾ ਕੀਤਾ ਜਾਵੇ 2 ਏਕੜ ਜ਼ਮੀਨ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸਰਾਂ ਵਾਸਤੇ ਜ਼ਰੂਰ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖ ਸੇਵਾਦਾਰ ਹੋਂ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਇੱਕ ਮੰਗ ਪੱਤਰ ਦਿੱਤਾ ਹੈ ਜ ਜਿਹਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣਾ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੰਗ ਕਰਨੇ ਆ ਐਡਜੈਕਟਿਵ ਬੋਡੀ ਕੋਲ ਮੰਗ ਕਰਨੇ ਆ ਜਰਨਲ ਹਾਊਸ ਕੋਲ ਮੰਗ ਕਰਨੇ ਆ ਪ੍ਰਧਾਨ ਸਾਹਿਬ ਜਰਨਲ ਹਾਊਸ ਵਿੱਚ ਮਰਜ਼ਾ ਲਿਆ ਕੇ ਐਡਜੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸ਼ਰਮ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਨ ਇੱਜ਼ਤ ਨਾਲ ਇੱਥੇ ਨਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਾਤਮਕਸਤ ਕੋਣ ਹੁੰਦੇ ਨੇ ਤੇ ਉਹਨਾਂ ਕੋਲ 700 ਰੁਪਏ ਦੀ ਮੰਗ ਕੀਤੀ ਜਾਂਦੀ ਹੈ ਪਰਵਾਇਆ ਜਾਂਦਾ ਹੈ ਇਸ ਤਰ੍ਹਾਂ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹ ਹੋ ਜਾਈ ਕਿ ਮੋਖ ਜਿਹੜੀ ਹੈ ਨਾ ਲਈ ਜਾਏ ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ ਉਹਨਾਂ ਦਾ ਮਾਨੀਦਰ ਦਾ ਧਿਆਨ ਰੱਖਿਆ ਜਾਵੇ ਇਹ ਵੀ ਅਡਜੈਕਟਿਵ ਮੇਰੇ ਕੋਲ ਕਿੰਨੇ ਪਰਨਾਨ ਸਾਹਿਬ ਜੀ ਨੂੰ ਮੈਂ ਇੰਨੀ ਹੀ ਬੇਨਤੀ ਅੱਜ ਕਰਨ ਆਇਆ ਹਾਂ 3 ਵਜੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਾਂਗੇ ਇੱਕ ਮੈਮੋਰੈਂਡਮ ਪੱਤਰ ਉਹਨਾਂ ਨੂੰ ਵੀ ਦੇਵਾਂਗੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ ਇਹਨੂੰ ਜੀਤੀ ਤੋਂ ਜੀਤੀ ਪੂਰਾ ਕੀਤਾ ਜਾਵੇ 2 ਏਕੜ ਜ਼ਮੀਨ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸਤਰਾ ਵਾਸਤੇ ਜ਼ਰੂਰ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖ ਸੇਵਾਦਾਰ ਹੋਣ ਕਰਕੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਇੱਕ ਮੰਗ ਪੱਤਰ ਦਿੱਤਾ ਹੈ ਜ ਜਿਹਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣੇ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਮੰਗ ਕਰ ਰਹੇ ਹਾਂ ਜੈਕਟਿਵ ਬੋਗੀ ਜੀ ਕੋਲੋਂ ਮੰਗ ਕਰ ਰਹੇ ਹਾਂ ਜਰਨਲ ਹਾਊਸ ਕੋਲੋਂ ਮੰਗ ਕਰ ਰਹੇ ਹਾਂ ਪ੍ਰਧਾਨ ਸਾਹਿਬ ਕਰਨਲ ਹਾਊਸ ਵਿੱਚ ਮਰਦਾ ਲਿਆ ਕੇ ਐਡਜਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲੇਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸਰਾਮ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਨ ਇਜਤਤ ਨਾਲ ਇੱਥੇ ਨਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ